ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, BUNTY SPAIN ਤੋਂ, SPAIN ਦੇ ਸ਼ਹਿਰ benidorm ਤੋਂ। ਦੋਸਤੋ, ਸਾਡੇ ਬਹੁਤ ਸਾਰੇ ਵੀਰ ਜਿਹੜੇ ਆ ਉਹ SPAIN ਦੇ ਵਿੱਚ EMPADRONAMIENTO ਕਰਾ ਕੇ ਆਲੇ ਦੁਆਲੇ ਕੰਮ ਕਰਦੇ ਆ ਤੇ ਉਹਨਾਂ ਦਾ ਅਕਸਰ ਹੁੰਦਾ ਕਿ EMPADRONAMIENTO ਕਰਾ ਕੇ ਚੱਲ ਜਾਣਾ ਤੇ ਕੰਮ ਉੱਧਰ ਕਰੀ ਜਾਣਾ, ਕਿਉਂਕਿ SPAIN ਦੇ ਕੰਮਾਂ ਦੇ ਹਾਲਾਤ ਥੋੜ੍ਹੇ ਇੱਦਾਂ ਹੀ ਆ, ਇਸ ਕਰਕੇ। ਲੇਕਿਨ ਹੁਣ ਹੈ ਨਾ ਥੋੜ੍ਹੀ ਜਿਹੀ ਜਦੀ ਜਿਹੜੀ ਆ ਮੈਂ ਖਬਰ ਲਈ ਦੇਣ ਲੱਗਾ, ਜਿਹੜੀ ਵੀਡੀਓ ਬਣਾਉਣ ਲੱਗਾ, ਇਹ ਮੈਨੂੰ ਇੱਦਾਂ ਲੱਗਾ ਕਿ ਹੁਣ ਥੋੜ੍ਹਾ ਜਿਹਾ ਉਹਨਾਂ ਲਈ ਮੁਸ਼ਕਲ ਹੋਣ ਵਾਲੀ ਆ, ਜਿਹੜੇ ਸਾਡੇ ਵੀਰ ਇੱਕ ਵਾਰੀ EMPADRONAMIENTO ਕਰਾ ਕੇ ਨਾ ਕਢਾਉਂਦੇ ਆ, ਨਾ ਉਹਨਾਂ ਦਾ ਕੋਈ ਰੈਕੋਰਡ ਆ ਇੱਥੇ। ਤੇ ਮੈਂ ਰੈਕੋਰਡ ਤੋਂ ਵੀ ਦੱਸਦਾ, ਕੱਲ੍ਹ ਨੂੰ ਇਹ ਨਹੀਂ ਵੀ ਜਿੱਦਾਂ ਮੈਂ ਕਹਿਣਾ ਤੇ ਮਗਰ ਲਾਇਬ੍ਰੇਰੀ ਜਾ ਕੇ ਲਾਈਨਾਂ ਲਾ ਲੈਣੀਆਂ, ਮੈਂ ਉਹਦੇ ਵੀ ਐਕਸਪਲੇਨ ਕਰਾਂਗਾ ਕਿੱਦਾਂ ਕਰਨੀ। ਪਰਸੋਂ ਜਾਂ ਚੌਥ, 2-3 ਦਿਨ ਪਹਿਲਾਂ ਇੱਕ ਸਾਡੇ ਵੀਰ ਦੇ ਪੇਪਰ ਪਾਸ ਹੋਏ ਆ, ਉਹਦਾ ਮੈਸੇਜ ਆ, ਨਾਲ ਮੈਂ ਸਕਰੀਨਸ਼ਾਟ ਤੇ ਜਿਹੜਾ ਸਪੈਨਿਸ਼ ਵਕੀਲ ਨੇ ਮੈਸੇਜ ਦਿੱਤਾ ਮੈਂ ਲਾਵਾਂਗਾ, ਤਾਂ ਕਿ ਤੁਸੀਂ ਪੜ੍ਹ ਸਕੋ, ਉਹਨੂੰ ਪੰਜਾਬੀ 'ਚ ਟਰਾਂਸਲੇਟ ਕਰਕੇ ਵੀ ਪੜ੍ਹਿਓ, ਜ਼ਰੂਰ ਪੜ੍ਹਿਓ। ਤੇ ਹੋਇਆ ਕੀ ਆ ਕਿ ਸਾਡੇ ਵੀਰ ਦੇ ਇੱਕ ਦੇ ਪੇਪਰ ਪਾਸ ਹੋਏ ਆ ਤੇ ਉਹਦੇ ਪੇਪਰ ਪਾਸ ਹੋਣ ਤੋਂ ਪਹਿਲਾਂ ਇੱਕ ਫਾਲਤਾ ਕੱਢਿਆ ਉਹਨਾਂ ਨੇ। ਫਾਲਤਾ ਕੀ ਕੱਢਿਆ? ਕਹਿੰਦੇ ਉਹਨਾਂ ਨੇ ਪਹਿਲਾਂ ਲਿਖਿਆ ਸੀ el certificado de ਜਿਹੜਾ penales, ਜਿਹੜਾ ਉਹਦਾ ਸਰਟੀਫਿਕੇਟ ਸੀਗਾ, PCC ਜਿਹੜੀ ਸੀਗੀ, ਉਹ PCC ਉਹਨਾਂ ਨੇ ਮੰਗੀ ਸੀਗੀ ਇਹ ਅਟੈਸਟਡ ਕਰਵਾ ਕੇ, ਤੇ ਉਹਨੇ ਬਿਨਾਂ ਅਟੈਸਟਡ ਤੋਂ ਲਾਤੀ ਸੀ। ਤੇ ਉਹਨੇ PCC ਦੇ ਨਾਲ ਹੀ ਜਿਹੜਾ ਵਕੀਲ ਨੇ ਮੈਸੇਜ ਲਿਖਿਆ, ਜਦੋਂ ਤੁਸੀਂ ਪੜ੍ਹੋਗੇ ਸਕਰੀਨ ਤੇ ਨਾਲ ਜਿੱਥੋਂ ਲਿਖਿਆ ਨਾ LUEGO, luego nos están pidiendo, ਇਹ ਵਾਲਾ ਜਿਹੜੀ ਲਾਈਨ ਜਿੱਥੋਂ ਸ਼ੁਰੂ ਹੁੰਦੀ ਹੈ, ਇੱਥੋਂ ਤੁਸੀਂ ਸਾਰਾ ਟਰਾਂਸਲੇਟ ਕਰ ਲਿਓ। ਉਹ ਕਹਿੰਦੀ ਸਰਟੀਫਿਕੇਟ ਤਾਂ ਉਹਨਾਂ ਨੇ ਜਿਹੜਾ ਤੇਰਾ PCC ਤਾਂ ਮੰਗੀ ਆ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਮੰਗਿਆ ਕਿ ਤੂੰ 2 ਸਾਲ ਦੇ ਵਿੱਚ ਜਿਹੜੇ últimos 2 años, ਕਿ ਜਿਹੜੇ ਤੇਰੇ ਲਾਸਟ ਦੇ 2 ਸਾਲ ਆ, ਉਹ ਤੂੰ SPAIN ਦੇ ਵਿੱਚ ਰਿਹਾ, ਉਹਦੇ ਪ੍ਰੂਫ ਲਿਆ। ਹੁਣ ਤੱਕ ਜਦੋਂ ਦੀ ਮੈਂ ਵੀਡੀਓ ਕਰਦਾ, ਮੇਰੇ ਹੁੰਦੇ ਤੇ ਪਹਿਲਾ ਕੇਸ ਆ, ਲੇਕਿਨ ਜੇ ਪਹਿਲਾ ਕੇਸ ਆ ਤੇ ਉਮੀਦ ਆ ਗਾਂਹ ਵੀ ਇਹ ਕੇਸ ਹੋਣਗੇ। ਤੇ ਇਸ ਕਰਕੇ ਤੁਸੀਂ ਆਪਣੇ ਰਿਕਾਰਡ ਜਿਹੜੇ ਉਹ ਜ਼ਰੂਰ ਬਣਾਇਓ। ਉਹ ਕਿੱਦਾਂ ਬਣਾਉਣੇ, ਮੈਂ ਉਹ ਵੀ ਸਾਰਾ ਐਕਸਪਲੇਨ ਕਰਦਾ ਕਿੱਦਾਂ ਬਣਾਉਣੇ ਆ। ਇਹ ਨਹੀਂ ਬਿਨਾਂ ਗੱਲ ਤੋਂ, ਮੈਂ ਇੱਕ ਦੋ ਹੋਰ ਵੀ ਐਗਜ਼ਾਮਪਲਾਂ ਦਿੰਦਾ ਕੀ ਕੀ ਹੋਇਆ, ਤੇ ਬਿਨਾਂ ਗੱਲ ਤੋਂ ਵੀ ਨਹੀਂ ਬਣਾਉਣੇ। ਤੇ ਇਹ ਜਿਹੜਾ ਸਕਰੀਨਸ਼ਾਟ ਆ, ਇਹ ਮੈਂ ਨਾਲ ਲਾ ਦਾਂਗਾ ਤੇ ਤੁਸੀਂ ਉਹ ਪੜ੍ਹ ਲਿਓ ਪੂਰਾ। ਤੇ ਕੋਸ਼ਿਸ਼ ਕਰਿਓ ਹੁਣ ਰੈਕੋਰਡ ਕਿੱਦਾਂ ਬਣਾਉਣਾ। ਆਪਣੇ ਆਪਣੇ ਡਾਕਟਰ ਕੋਲ, ਪਹਿਲਾਂ ਤਾਂ ਸਾਰਿਆਂ ਕੋਲ ਡਾਕਟਰੀ ਕਾਰਡ ਹੋਣਾ ਜ਼ਰੂਰੀ ਆ। ਲਾਇਬ੍ਰੇਰੀ ਕਾਰਡ ਜਿਹੜਾ ਆ, ਉਹਦਾ ਨਹੀਂ ਮੈਂ ਇੰਨਾ ਜ਼ਿਆਦਾ ਕਹਿੰਦਾ, ਡਾਕਟਰੀ ਕਾਰਡ ਜ਼ਰੂਰੀ ਆ। ਆਪਣੇ ਆਪਣੇ ਡਾਕਟਰ ਕੋਲ ਜਾ ਕੇ ਤੁਸੀਂ, ਮੇਰੀ ਇੱਕ ਮੈਂ ਵੀਡੀਓ ਪਾਈ, ਉਹਦੇ ਵਿੱਚ ਮੈਂ ਦੱਸਿਆ ਡਾਕਟਰ ਦਾ ਸੀਤਾ ਕਿੱਦਾਂ ਲੈਣਾ। ਤੁਸੀਂ ਡਾਕਟਰ ਦਾ ਸੀਤਾ ਲੈ ਕੇ ਡਾਕਟਰ ਕੋਲ ਆਪਣਾ ਚੈੱਕਅਪ ਜ਼ਰੂਰ ਕਰਾਓ। ਹਰ ਮਹੀਨੇ 'ਚ ਤੁਸੀਂ ਕਰਾਉਂਦੇ ਰਹੋ ਚੈੱਕਅਪ ਇੱਕ ਵਾਰੀ ਆਪਣਾ, ਠੀਕ ਹੈ ਨਾ? ਜ਼ਰੂਰੀ ਵੀ, ਵੈਸੇ ਵੀ ਆਪਣੇ ਹੈਲਥ ਦਾ ਧਿਆਨ ਰੱਖੋ ਤੇ ਚੈੱਕਅਪ ਜ਼ਰੂਰ ਕਰਾਓ। ਤੇ ਉਹ ਜਿਹੜਾ ਤੁਹਾਡਾ ਰੈਕੋਰਡ ਆ, ਇੱਦਾਂ ਬਣ ਜਾਣਾ। ਐਮਰਜੈਂਸੀ 'ਚ ਨਹੀਂ ਜਾਣਾ। ਪਰਸੋਂ ਇੱਕ ਸਾਡੇ ਵੀਰ ਦਾ, ਜਿਹਨੇ ਇਹ ਮੈਸੇਜ ਘੱਲਿਆ ਨਾ ਸਾਡੇ ਵੀਰ ਨੇ, ਉਹ ਐਮਰਜੈਂਸੀ ਪਰਸੋਂ ਗਿਆ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਕਿਉਂਕਿ ਐਵੇਂ ਕੋਈ ਵਿਚਾਰਾ ਇਨਸਲਟ ਮੰਨਦਾ ਆਪਣੀ। ਉਹ ਡਾਕਟਰ ਕੋਲ ਗਿਆ ਐਮਰਜੈਂਸੀ, ਐਮਰਜੈਂਸੀ ਕਹਿੰਦਾ ਜਾ, ਕਹਿੰਦਾ ਵੀ ਮੇਰੀ ਪਿੱਠ ਦਰਦ ਕਰਦੀ, ਮੈਨੂੰ ਡਾਕਟਰ ਦੇ ਮਤਲਬ ਮੈਨੂੰ ਮਿਲਾ ਦਿਓ। ਤੇ ਉਸ ਦਿਨ ਸੀਗਾ ਸ਼ਨੀਵਾਰ, ਜਾਂ ਸ਼ਨੀਵਾਰ ਸੀਗਾ ਜਾਂ ਫਰਾਈਡੇ, ਕੁਛ ਇੱਦਾਂ ਸੀਗਾ। ਉਹ ਕਹਿੰਦੇ ਵੀ ਪਿੱਠ, ਤੂੰ ਆਪਣੇ ਡਾਕਟਰ ਕੋਲ ਜਾ। SPAIN ਦੇ ਵਿੱਚ ਜਦੋਂ ਕਾਰਡ ਬਣਦਾ, ਤੁਹਾਨੂੰ ਉਹ ਬਕਾਇਦਾ ਡਾਕਟਰ ਦਿੰਦੇ ਆ, ਤੁਹਾਡਾ ਡਾਕਟਰ ਆ, ਤੁਸੀਂ ਉਹਦੇ ਕੋਲ ਜਾਣਾ ਹੁੰਦਾ। ਜੇ ਤੁਹਾਨੂੰ ਕੋਈ ਗੱਲ ਹੋ ਜਾਂਦੀ, ਫਿਰ ਤੁਸੀਂ ਐਮਰਜੈਂਸੀ ਜਾਣਾ। ਐਮਰਜੈਂਸੀ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਮਤਲਬ ਤੁਹਾਡਾ ਕੱਟ ਗਿਆ, ਯਾਨੀ ਕਿ ਤੁਹਾਡੇ ਹੱਥ ਤੇ ਕੱਟ ਲੱਗ ਗਿਆ ਜਾਂ ਜਾਂ ਐਸੀ ਕੋਈ ਗਲ ਜਿਹੜੀ ਤੁਹਾਡੇ ਕੋਲ ਉਸ ਵੇਲੇ ਨਹੀਂ ਬਰਦਾਸ਼ਤ, ਦਰਦ ਬਹੁਤ ਹੋ ਰਹੀ ਆ, ਜਾਂ ਤੁਹਾਡੇ ਉੱਪਰ ਗਰਮ ਪਾਣੀ ਪੈ ਗਿਆ, ਜਾਂ ਐਕਸੀਡੈਂਟ ਹੋ ਗਿਆ, ਜਾਂ ਕੋਈ ਐਸੀ ਪ੍ਰੋਬਲਮ ਜਿਹੜੀ ਉਸ ਵੇਲੇ ਨਹੀਂ ਬਰਦਾਸ਼ਤ, ਉਹ ਐਮਰਜੈਂਸੀ ਆ। ਹੁਣ ਐਮਰਜੈਂਸੀ ਜਾ ਕੇ ਮੇਰੀ ਪਿੱਠ 'ਚ ਦਰਦ ਹੁੰਦੀ ਆ, ਮੇਰਾ ਦੰਦ ਮਾੜਾ ਜਿਹਾ ਦਰਦ ਕਰਦਾ, ਉਹ ਰਿਕਾਰਡ 'ਚ ਨਹੀਂ ਆਉਣਾ, ਨਾ ਉਹਨਾਂ ਨੇ ਤੁਹਾਨੂੰ ਉਸ ਵੇਲੇ ਟਰੀਟਮੈਂਟ ਕਰਨਾ ਹੀ ਉਹਦਾ। ਇਹ SPAIN ਦੇ ਵਿੱਚ ਬਹੁਤ, ਤੁਹਾਨੂੰ ਦੱਸ ਦੇਵਾਂ, ਜਿਹੜੇ ਪੁਰਾਣੇ ਬੰਦੇ ਰਹਿੰਦੇ ਉਹਨਾਂ ਨੂੰ ਪਤਾ, ਇੰਨੀ ਛੇਤੀ ਨਹੀਂ ਟਰੀਟਮੈਂਟ ਕਰਦੇ। ਤੁਸੀਂ ਆਪਣੇ ਡਾਕਟਰ ਦਾ ਸੀਤਾ ਲਓ, ਡਾਕਟਰ ਕੋਲ ਜਾ ਕੇ ਦੱਸੋ ਮੈਨੂੰ ਆਹ ਪ੍ਰੋਬਲਮ ਆ। ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਦੱਸ ਦਿਓ ਉਹਨੂੰ ਜਾ ਕੇ ਵੀ ਮੈਨੂੰ ਆਹ ਪ੍ਰੋਬਲਮ ਆ। ਲੇਕਿਨ ਜਾ ਕੇ ਇਹ ਨਹੀਂ ਐਮਰਜੈਂਸੀਆਂ ਦੇ ਵਿੱਚ ਉਹਨਾਂ ਨੂੰ ਤੰਗ ਕਰਨਾ। ਬਾਕੀ ਜੇ ਤੁਸੀਂ ਹੁਣ ਇੱਕ ਲਾਇਬ੍ਰੇਰੀ ਦੀ ਗੱਲ ਦੱਸ ਦਿੰਦਾ, ਲਾਇਬ੍ਰੇਰੀ ਦੇ ਵਿੱਚ ਇੱਕ ਬੰਦਾ ਜਾ ਕੇ ਰੋਜ਼ ਰੋਜ਼ ਜਿਹੜਾ ਉੱਥੇ ਬੰਦਾ ਜਾਂਦਾ ਸੀਗਾ, ਉਹ ਮੈਨੂੰ ਕਿੱਦਾਂ ਪਤਾ ਲੱਗਾ, ਉਹ ਵੀ ਤੁਹਾਨੂੰ ਦੱਸ ਦਿੰਦਾ। ਰੋਜ਼ ਇੱਕ ਐਡੀ ਮੋਟੀ ਕਿਤਾਬ ਚੱਕਦਾ, ਚੱਕ ਕੇ ਲੈ ਜਾਂਦਾ, ਦੂਜੇ ਦਿਨ ਲਿਆ ਕੇ ਮੋੜ ਦਿੰਦਾ। ਰੋਜ਼ ਐਡੀ ਵੱਡੀ ਕਿਤਾਬ ਚੱਕਦਾ, ਇੱਕ ਤਾਂ ਕੰਮ ਤੋਂ ਛੁੱਟੀਆਂ, ਦੂਜੇ ਦਿਨ ਲਿਆ ਕੇ ਮੋੜ ਦਿੰਦਾ। ਇੱਕ ਦਿਨ ਉਹਨੇ ਪੁੱਛ ਲਿਆ ਵੀ ਤੂੰ ਏਦਾਂ ਹੀ ਕਿਤਾਬ ਲਿਜਾਂਦਾ, ਸਾਨੂੰ ਤਾਂ ਲੱਗਦਾ ਤੂੰ ਖੋਲ੍ਹਦਾ ਵੀ ਨਹੀਂ, ਕਰਦਾ ਕੀ ਘਰ ਲਿਜਾ ਕੇ? ਹੁਣ ਇਹ ਗੱਲ ਸਮਝਾਉਣੀ ਨਹੀਂ, ਉਹ ਤਾਂ ਵੈਸੇ ਹੀ ਪੁੱਛ ਲਿਆ, ਉਹਨੂੰ ਸਮਝਾਉਣੀ ਨਹੀਂ ਆਈ ਗੱਲ। ਉਹ ਕਹਿੰਦਾ ਵੀ ਤੂੰ ਕਰਦਾ ਕੀ ਕਿਤਾਬ? ਉਹਨਾਂ ਨੇ ਪੇਜ ਦੇਖੇ, ਸ਼ਾਇਦ ਪੇਜ ਹੀ ਨਾ ਕਿਤੇ ਪਾੜਦਾ ਹੋਵੇ ਰੋਜ਼ ਕਿਤਾਬ ਦੇ। ਤੇ ਉਹ ਚਲੋ ਪੇਜ ਤਾਂ ਨਹੀਂ ਪਾੜਦਾ ਸੀ। ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਭਾਜੀ ਯਾਰ ਏਦਾਂ ਤਾਂ ਮੈਂ ਲਾਇਬ੍ਰੇਰੀ 'ਚ ਆਂ ਤੇ ਆ ਪਲੀਜ਼ ਇਹਨਾਂ ਨਾਲ ਗੱਲ ਕਰਿਓ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਕਿਤਾਬ ਲਿਆਂਦਾ, ਇਹ ਕੋਸ਼ਿਸ਼ ਕਰਦਾ ਸਪੈਨਿਸ਼, ਗੱਲ ਤੇ ਬਣਾਉਣੀ ਸੀ, ਮੈਂ ਕਿਹਾ ਕੋਸ਼ਿਸ਼ ਕਰਦਾ ਸਪੈਨਿਸ਼ ਸਿੱਖਣ ਦੀ, ਤੇ ਇਸ ਕਰਕੇ ਸਪੈਨਿਸ਼ ਦੀਆਂ ਕਿਤਾਬਾਂ ਲੈ ਜਾਂਦਾ, ਜਿੰਨੀ ਕੁ ਇਹਨੂੰ ਪੜ੍ਹ ਹੁੰਦੀ ਲੈ ਜਾਂਦਾ, ਬਾਕੀ ਮੋੜ ਜਾਂਦਾ, ਇਹਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ। ਉਹ ਕਹਿੰਦੇ ਅਸੀਂ ਵੀ ਕਹੀਏ ਵੀ ਇੰਨੀ ਛੇਤੀ ਕਿੱਦਾਂ ਕਿਤਾਬ ਪੜ੍ਹ ਕੇ ਲੈ ਜਾਂਦਾ, ਤੈਨੂੰ ਤਾਂ ਭਾਸ਼ਾ ਵੀ ਨਹੀਂ ਆਉਂਦੀ, ਸਾਨੂੰ ਆ ਕੇ ਬੋਲਦਾ ਵੀ, ਯਾਨੀ ਕਿ ਉਹ ਟੁੱਟੀ ਭੱਜੀ ਅੰਗਰੇਜ਼ੀ ਆ। ਤੇ ਇੱਦਾਂ ਫਿਰ ਤੁਸੀਂ ਪਰੇਸ਼ਾਨ ਵੀ ਨਾ ਕਿਸੇ ਨੂੰ ਕਰਨਾ, ਆਪਣੇ ਆਪਣੇ ਡਾਕਟਰ ਕੋਲ ਜਾ ਕੇ ਆਪਣਾ ਰਿਕਾਰਡ ਜ਼ਰੂਰ ਬਣਾਇਓ, ਤਾਂ ਕਿ ਜਿੱਦਾਂ ਆਹ ਸਾਡੇ ਵੀਰ ਕੋਲੋਂ ਉਹਨਾਂ ਨੇ ਮੰਗੇ 2 ਸਾਲ ਦੇ ਪ੍ਰੂਫ, ਤੇ ਉਹ 2 ਸਾਲ ਦੇ ਪ੍ਰੂਫ ਕਿਹੜੇ ਕਿਹੜੇ ਸੀ, ਉਹ ਕਹਿੰਦੇ ਜਾਂ ਉਹਨਾਂ ਨੇ, ਇੱਕ ਵਕੀਲ ਨੇ ਕਿਹੜੀ ਕਿਹੜੀ ਐਗਜ਼ਾਮਪਲ ਦਿੱਤੇ, ਕਿਹੜੇ ਕਿਹੜੇ ਪ੍ਰੂਫ ਹੋਣੇ, ਜਾਂ ਤੁਸੀਂ ਜਿਹੜੇ ਹਰ ਮਹੀਨੇ ਪੈਸੇ ਸੈਂਡ ਕੀਤੇ ਹੋ ਜਾਂ 2 ਸਾਲ 'ਚ ਜਿੰਨੀ ਵਾਰੀ ਵੀ ਪੈਸੇ ਸੈਂਡ ਕੀਤੇ ਹੋ, ਉਹ ਰਸੀਦਾਂ ਤੁਸੀਂ ਜ਼ਰੂਰ ਸਾਂਭ ਕੇ ਰੱਖਿਓ, ਕਿਉਂਕਿ ਫਿਊਚਰ 'ਚ ਮੰਗ ਸਕਦੇ ਆ, ਜਿੱਦਾਂ ਕਿ ਇਹ ਸਾਡੇ ਵੀਰ ਤੋਂ ਮੰਗੀਆਂ। ਜਾਂ ਤੁਸੀਂ ਆਪਣੇ ਨਾਂ ਤੇ ਕੋਈ ਚੀਜ਼ ਖਰੀਦੀ ਆ, ਉਹਦੇ ਬਿੱਲ ਜ਼ਰੂਰ ਸਾਂਭ ਕੇ ਰੱਖਿਓ, ਜਿਹਦੇ ਉੱਪਰ ਤੁਹਾਡਾ ਨਾਮ ਤੇ ਪਾਸਪੋਰਟ ਨੰਬਰ ਹੋਵੇ। ਨਾਮ ਜ਼ਰੂਰ ਹੋਵੇ, ਪਾਸਪੋਰਟ ਨੰਬਰ ਨਾ ਵੀ ਹੋਵੇ, ਠੀਕ ਆ। ਤੁਸੀਂ ਡਾਕਟਰ ਕੋਲ ਗਏ ਆ, ਉਹ ਵਾਲੀਆਂ ਰਸੀਦਾਂ, ਡਾਕਟਰ ਕੋਲ ਜਦੋਂ ਤੁਸੀਂ ਜਾਂਦੇ ਆ, ਡਾਕਟਰ ਜਦੋਂ ਦਵਾਈ ਲਿਖਦਾ, ਉਹ ਇੱਕ ਪੇਪਰ ਬਣਾਉਂਦਾ, ਉਹ ਪੇਪਰ ਜ਼ਰੂਰ ਸਾਂਭ ਕੇ ਰੱਖਿਓ। ਜੇ ਤੁਸੀਂ ਨਹੀਂ ਸਾਂਭ ਕੇ ਰੱਖ ਸਕਦੇ, ਉਹਦੀ ਆਪਣੇ PDF file ਬਣਾ ਕੇ ਆਪਣੇ ਮੇਲ 'ਚ ਰੱਖ ਲਓ ਜਾਂ ਕਿਤੇ ਵੀ ਡਾਕੂਮੈਂਟ ਜ਼ਰੂਰ ਸਾਂਭ ਕੇ ਰੱਖੋ, ਠੀਕ ਆ। ਤੇ ਬਾਕੀ ਜਿਹੜੀ ਰਿਕਾਰਡ ਆ, ਮੈਂ ਇੱਦਾਂ ਤੁਸੀਂ ਸਾਂਭ ਕੇ ਰੱਖੋ। ਜੇ ਬਣਾਉਣੇ ਆ ਤਾਂ ਡਾਕਟਰ ਕੋਲ ਇਸ ਹਿਸਾਬ ਨਾਲ ਜਾਓ, ਜਾਂ ਤੁਸੀਂ ਕੋਈ ਚੀਜ਼ ਖਰੀਦਦੇ ਆ, ਇਹ ਵੀ ਨਾ ਹੋਵੇ ਸਵੇਰ ਨੂੰ ਆਈਫੋਨ ਖਰੀਦਣ ਲੱਗ ਪਓ, ਮੁੜ ਕੇ ਤੁਹਾਨੂੰ ਜਵਾਬ ਦੇਣਾ ਪਵੇ ਇੰਨੇ ਪੈਸੇ ਕਿੱਥੋਂ ਆਏ ਆ, ਠੀਕ ਹੈ ਨਾ। ਹਰ ਇੱਕ ਕੰਮ ਉਹ ਲੀਗਲੀ ਕਰਿਓ ਜਿਹੜਾ ਤੁਹਾਨੂੰ ਜਦੋਂ ਤੁਸੀਂ ਪੇਪਰ ਜਮ੍ਹਾਂ ਕਰਾਓ ਜਾਂ ਉਹ ਮੰਗਣ, ਤੁਸੀਂ ਦੇਣ ਵੇਲੇ ਤੁਹਾਨੂੰ ਜਿਹੜੇ ਵੀ ਡਾਕੂਮੈਂਟ ਮੰਗਦੇ, ਕਿਸੇ ਤਰੀਕੇ ਦਾ ਪ੍ਰੋਬਲਮ ਨਾ ਪਵੇ, ਠੀਕ ਹੈ ਜੀ। ਅੱਜ ਦੀ ਵੀਡੀਓ ਸਿਰਫ ਇਹੀ ਸੀਗੀ ਕਿ ਬੰਦੇ ਦੇ ਪੇਪਰ ਪਾਸ ਹੋਏ ਆ, ਉਹਦੇ ਪੇਪਰ ਪਾਸ ਹੋਣ ਤੋਂ ਪਹਿਲਾਂ ਉਹਨਾਂ ਨੇ ਫਾਲਤਾ ਲਾਇਆ ਸੀਗਾ ਕਿ 2 ਸਾਲ ਦੇ ਆਪਣੇ ਪ੍ਰੂਫ ਦੇ। ਮੇਰੇ ਹੁਣ ਤੱਕ ਜਦੋਂ ਦਾ ਮੈਂ ਵੀਡੀਓ ਬਣਾਉਂਦਾ, ਪਹਿਲਾ ਕੇਸ ਆ, ਔਰ ਰੱਬ ਕਰੇ ਪਹਿਲਾ ਹੀ ਹੋਵੇ, ਗਾਂਹ ਨਾ ਕੋਈ ਆਵੇ, ਲੇਕਿਨ ਮੰਗਣਾ ਸ਼ੁਰੂ ਕਰ ਦਿੱਤਾ। ਵੀਡੀਓ ਨੂੰ ਜਿਹੜਾ ਉਹ ਸ਼ੇਅਰ ਕਰਿਓ, ਗਾਂਹ ਲਾਈਕ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।